ਗੁਰਾਇਆਂ ਦੇ ਨੇੜਲੇ ਪਿੰਡ ਰੁੜਕੇ ਕਲਾਂ ਦੇ ਗੁੱਜਰ ਯਾਕੂਬ ਅਲੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੱਜ ਸਵੇਰੇ 11:30 ਵਜੇ ਦੇ ਕਰੀਬ ਆਪਣੀਆਂ ਮੱਝਾਂ ਚਾਰਨ ਲਈ ਬਾਹਰ ਖੇਤਾਂ ਵਿੱਚ ਜਾ ਰਿਹਾ ਸੀ, ਜਦੋਂ ਗੁਰਾਇਆਂ ਤੋਂ ਜੰਡਿਆਲਾ ਰੋਡ ਤੋਂ ਲੰਘ ਰਿਹਾ ਸੀ, ਪਿੰਡ ਸੰਗ ਢੇਸੀਆਂ ਨੇੜੇ ਇੱਕ ਜਗ੍ਹਾ ਤੇ ਬਿਜਲੀ ਦੀਆਂ ਤਾਰਾਂ ਹੇਠਾਂ ਲਟਕ ਰਹੀਆਂ ਸਨ, ਜਿਸ ਦੇ ਵਿੱਚ ਫਸਣ ਕਾਰਨ ਉਸ ਦੀ ਮੱਝ ਦੀ ਮੌਕੇ ਤੇ ਹੀ ਕਰੰਟ ਲੱਗਣ ਨਾਲ ਮੌਤ ਹੋ ਗਈ। ਯਾਕੂਬ ਅਲੀ ਨੇ ਬਿਜਲੀ ਵਿਭਾਗ ਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਜਿੱਥੇ ਇਹ ਘਟਨਾ ਵਾਪਰੀ, ਉੱਥੇ ਇੱਕ ਕੋਠੀ 'ਚ ਰਹਿੰਦੀ ਬੀਬੀ ਪਰਮਜੀਤ ਕੌਰ ਨੇ ਲਟਕਦੀਆਂ ਤਾਰਾਂ ਸੰਬੰਧੀ ਜਾਣਕਾਰੀ ਦਿੱਤੀ ਕਿ ਬਿਜਲੀ ਵਿਭਾਗ ਨੂੰ ਉਸਨੇ ਕਈ ਵਾਰੀ ਇਸ ਬਾਰੇ ਸੂਚਿਤ ਕੀਤਾ, ਪਰ ਵਿਭਾਗ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਇਸ ਕਰਕੇ ਅੱਜ ਘਟਨਾ ਵਾਪਰ ਗਈ ਅਤੇ ਗੁੱਜਰ ਦੀ ਮੱਝ ਕਰੰਟ ਲੱਗਣ ਨਾਲ ਮਰ ਗਈ। ਜਦੋਂ ਯਾਕੂਬ ਨੂੰ ਅਲੀ ਨੇ ਇਹ ਦੱਸਿਆ ਕਿ ਉਸ ਦੀ ਮੱਝ ਸੂਣ ਵਾਲੀ ਸੀ ਅਤੇ ਉਸ ਦੀ ਕੀਮਤ 1.5 ਕੁ ਲੱਖ ਰੁਪਏ ਦੇ ਕਰੀਬ ਹੋਵੇਗੀ, ਉਸ ਨੇ ਬਿਜਲੀ ਵਿਭਾਗ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ। ਗੁਰਾਇਆਂ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਤੇਰੀ ਆ ਮੱਝ? ਆ ਜਾ ਫੇਰ ਮੇਰਾ ਭਰਾ।
ਜਕੂਬ ਅਲੀ ਜੀ।
ਕੀ ਨਾਮ ਭਾਜੀ?
ਜਕੂਬ ਅਲੀ।
ਭਾਜੀ, ਕੀ ਹਾਦਸਾ ਵਾਪਰਿਆ?
ਹਾਦਸਾ ਭਾਜੀ, ਇੱਥੇ ਪਲਾਟਾਂ 'ਚ ਪਸ਼ੂ ਚਾਰਦੇ ਸੀਗੇ, ਉੱਪਰੋਂ ਤਾਰ ਡਿੱਗੀ ਸੀ ਤੇ ਮੀਂਹ ਪੈਂਦਾ ਸੀ, ਕਰੰਟ ਲੱਗ ਗਿਆ ਸੀ, ਮੌਕੇ 'ਤੇ ਮੱਝ ਮਰ ਗਈ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ 1.5 ਕੁ ਲੱਖ ਦਾ ਹੋਇਆ।
ਕਿੰਨੇ ਕੁ ਵਜੇ ਚਾਰਦੇ ਪਏ ਸੀ?
11, 11:30।
ਕਿਹੜੀ ਤਾਰ ਡਿੱਗੀ ਹੋਈ ਸੀਗੀ ਜੀ?
ਭਾਜੀ, ਅਰਥ ਵਾਲੀ ਤਾਰ ਡਿੱਗੀ ਥੱਲੇ ਤੇ ਨਾਲ ਲੱਗੀ, ਨਾਲ ਹੀ ਚੰਗਿਆੜੇ ਪੈ ਗਏ ਉੱਥੇ। ਉਹ ਸਾਡੇ ਨਿਆਣੇ ਸੀਗੇ ਨਾਲ, ਉਹਨਾਂ ਨੂੰ ਵੀ ਅਰਥ ਪਿਆ, ਉਹ ਬਚਾ ਲਿਆ ਅਸੀਂ, ਭਜਾ ਲਿਆ।
ਕਿੰਨੇ ਕੁ ਪਸ਼ੂ ਦੀ ਜਾਨ ਗਈ?
20 ਸੀਗੇ ਆਪਣੇ ਕੋਲ, 20 ਚੋਂ ਇੱਕ ਮਰ ਗਿਆ।
ਸ਼ਿਕਾਇਤ ਵਗੈਰਾ ਕਰਤੀ ਹੈ ਹੁਣ?
ਸ਼ਿਕਾਇਤ ਵਗੈਰਾ ਹਾਂਜੀ, ਇੱਥੇ ਪਲਾਟ ਵਾਲਿਆਂ ਨੇ ਕੀਤਾ ਸੀਗਾ ਫੋਨ, ਆਏ ਸੀਗੇ ਬਿਜਲੀ ਵਾਲੇ, ਦੇਖ ਕੇ ਚਲੇ ਗਏ ਆ, ਇੱਥੇ ਖੜੇ ਨਹੀਂ ਹੈਗੇ।
ਮੇਰਾ ਨਾਮ ਪਰਮਜੀਤ ਕੌਰ।
ਮੈਡਮ, ਕੀ ਹਾਦਸਾ ਵਾਪਰਿਆ ਹੈ?
ਇਹ ਭਾਜੀ, ਇੱਥੇ ਪਸ਼ੂ ਚਾਰਦੇ ਪਏ ਸੀ, ਤਾਰ ਡਿੱਗੀ ਪਈ ਸੀ ਸਾਡੇ ਪਲਾਟਾਂ ਦੇ ਵਿੱਚ। ਅਸੀਂ ਇਹਨਾਂ ਨੂੰ ਕਿਹਾ ਸੀ, ਅੱਜ ਤੋਂ 20-25 ਦਿਨ ਪਹਿਲਾਂ ਕਿਹਾ ਸੀ ਕਿ ਭਾਜੀ, ਇਹ ਤਾਰ ਚੁੱਕ ਕੇ ਜਾਓ।
ਬਿਜਲੀ ਵਾਲਿਆਂ ਨੂੰ?
ਹਾਂਜੀ, ਇਹ ਮੁੰਡਾ ਕਹਿੰਦਾ ਸੀ ਕੋਈ ਨਹੀਂ, ਅਸੀਂ ਚੁੱਕ ਜਾਵਾਂਗੇ। ਉਸ ਦਿਨ ਤੋਂ ਕੋਈ ਆਇਆ ਨਹੀਂ। ਅੱਜ ਇਹਨਾਂ ਦੀਆਂ ਪਸ਼ੂ ਚਾਰਦੇ ਸੀ, ਉਹ ਵਿਚਾਰੇ ਕਰੰਟ ਲੱਗਣ ਨਾਲ ਮੁੱਕ ਗਏ ਆ। ਗਰੀਬ ਬੰਦੇ ਆ, ਉਹਨਾਂ ਦਾ ਕੋਈ ਨਾ ਕੋਈ ਤਾਂ ਹੋਣਾ ਚਾਹੀਦਾ ਨਾ ਵਿਚਾਰਿਆਂ ਦਾ।
ਕਿੰਨੇ ਕੁ ਵਜੇ ਇਹ ਹਾਦਸਾ ਵਾਪਰਿਆ ਜੀ?
11:30 ਵਜੇ ਦਾ ਟਾਈਮ ਆ ਭਾਜੀ।
ਵੀ ਬਿਜਲੀ ਮਹਿਕਮੇ ਨੂੰ ਸ਼ਿਕਾਇਤ ਵਗੈਰਾ ਕੀਤੀ ਸੀ?
ਹਾਂਜੀ, ਕੀਤੀ ਆ ਮੈਂ ਮੁੰਡੇ ਨੂੰ।
ਤੇ ਕੀ ਕਹਿੰਦੇ ਉਹਨਾਂ ਨੇ, ਕੀ ਭਰੋਸਾ ਦਵਾਇਆ?
ਉਹ ਕਹਿੰਦੇ ਸੀ 10-15 ਮਿੰਟਾਂ 'ਚ ਆਉਂਦੇ, ਹਜੇ ਤੱਕ ਨਹੀਂ ਭਾਜੀ ਕੋਈ ਵੀ ਪਹੁੰਚਿਆ ਇੱਥੇ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਵੇਟ ਕਰਦਿਆਂ ਨੂੰ?
11:30 ਵਜੇ ਦਾ ਹੋਇਆ ਸੀ, 12 ਵਜੇ ਕਾਲ ਕੀਤੀ ਆ, ਦੇਖ ਲਓ 2 ਵੱਜ ਗਏ ਹੋਣੇ।
ਹਾਲੇ ਤੱਕ ਕੋਈ ਵੀ ਮੌਕਾ ਦੇਖਣ ਨਹੀਂ ਆਇਆ?
ਕੋਈ ਨਹੀਂ ਆਇਆ ਭਾਜੀ ਮੌਕਾ ਦੇਖਣ। ਹਾਂਜੀ।
ਤੁਹਾਡੀ ਇੱਕ ਜੇਈ ਨਾਲ ਗੱਲ ਹੋਈ, ਉਹਨਾਂ ਨਾਲ ਕੀ ਕਿਹਾ, ਉਹਨਾਂ ਨੇ ਕੀ ਮੈਸੇਜ?
ਜੇਈ ਸਾਹਿਬ ਕਹਿੰਦੇ ਅਸੀਂ ਆਉਂਦੇ ਆ ਹੁਣੇ, ਵੀ ਸਾਨੂੰ ਕੰਪਲੇਂਟ ਤੁਹਾਡੀ ਹੁਣ ਆਈ ਹੈ, ਤੇ ਮੈਂ ਕਿਹਾ ਨਹੀਂ, ਅਸੀਂ ਕੀਤੀ ਹੋਈ ਹੈ ਕੰਪਲੇਂਟ। ਹਾਂਜੀ।